ਫਿਰ ਤੁਸੀਂ ਐਪਲੀਕੇਸ਼ਨ ਦਿੰਨੇ ਆ ਸਾਡੀ ਹਰੇਕ ਪੁਲਿਸ ਸਟੇਸ਼ਨੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਨਾ ਤੁਹਾਨੂੰ 3 ਸਾਲਾਂ ਦਾ ਜਿਹੜਾ ਸੰਤਾਪ ਗਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ 2 12 ਤੋਂ 15 ਮਿਲੀਅਨ ਦੇ ਕਰੀਬੋ ਜਿਹੜੀ ਵੀਡੀਓ ਚੱਲ ਗਈ ਹੈ ਪੰਤੂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚ ਇਹਨਾਂ ਨੂੰ ਇੰਨਾ ਘੌੜਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੱਕਾ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਚ ਲੱਗਿਆ ਹੋਇਆ ਕੀ ਯਾਰ ਅਸੀਂ ਕੋਈ ਬਾਗੀ ਆ ਮੈਂ ਸਾਰਿਆਂ ਦੇ ਕਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗੜਗੜਾਇਆ ਔਰ ਇਹਨਾਂ ਦਾ ਹੁਕਮ ਸੀ ਮੈਂ ਪੁੱਤ ਦੇ ਫੁੱਲ ਝੁੱਕ ਕੇ ਘਰੋਂ ਗਿਆ ਕਹਿੰਦਾ ਸਿਸਟਮ ਦਾ ਹਿੱਸਾ ਬਣੋ ਪਰ ਮੈਨੂੰ ਦੱਸੋ ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਆਸਤੀਆਂ ਨੂੰ ਬਣਾਉਂਦੇ ਐ ਤਾਂ ਜੇ ਵੀ ਮੈਂ ਦੇ ਅੰਦਰ ਜਾ ਕੇ ਲੋਕਾਂ ਤੋਂ ਭੀੜ ਮੰਗੂ ਦਾ ਵੋਟਾਂ ਦੀ ਤਾਂ ਫੇ ਮੈਂ ਕੀ ਗੱਲ ਕਰਾਂ ਬਲੇ ਸ਼ਾਨਿਹ ਹੋ ਸਲਾਮੁਅੱਲੈਹ ਇਹ ਕਾਲੇ ਸੌਰੀ ਸਰਕਾਰ ਗੱਲ ਨਹੀਂ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਗਏ 25 ਫੁੱਟ ਦੀ ਦੂਰੀ ਤੇ ਬੈਠਾ ਭਗਮਨ ਕਮਲ ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣਿਆ ਆ ਕਿ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ ਉਹ ਤਾਂ ਆ ਕੇ ਪੁੱਛਣਗੇ ਬਾਪੂ ਕਿ ਤੂੰ ਇੱਥੇ ਕੋਲ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਤੇ ਬੁਲਾਉਂਦੀ ਕੋਸ਼ਿਸ਼ ਨਹੀਂ ਕੀਤੀ ਅੱਖ ਚਰਾ ਕੇ ਪਰਾਂ ਦੀ ਲੰਘ ਗਏ ਵੀਰੋ ਜਦੋਂ ਵਕਤ ਪੈਂਦਾ ਉਹ ਤਾਂ ਵਿਰਲੇ ਖੜਦੇ ਆ ਸੋਖੇ ਕੋਲੇ ਜਦੋਂ ਲੱਗਦੀ ਸਹੁਤਾ ਫਾਇਸਟਾਰ ਹੋਤਨੀ ਮੰਨਣੀ ਅਸੀਂ ਬੜਿਆਂ ਨੇ ਸੀਟਾਂ ਵੱਲੀਆਂ ਸੀ ਕੰਮੇ-ਕੰਮੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਦਾ ਸੀ ਜੁੰਦੇ ਨੇ ਰੈਂਦੇ ਖੁੰਦੇ ਸੀ ਜਿਹੜੇ ਮੈਂ ਤਾਰੇ ਨੂੰ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਦਿਲ ਮਿਰਮੇ ਦਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ ਐ ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਂਦਾ ਇਨਾ ਧੱਕਾ ਤਾਂ ਯਾਰ ਕਦੇ ਕੋਈ ਗੁਲਾਮੀ ਵੇਂ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਤਾਰ ਪਾਰ ਕਰਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ ਇੱਕ 502 ਦਾ ਪਰਚਾ ਦਿੰਦੇ ਹੋ 4 ਸਾਲਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ ਕੀ ਜਾਰੇ ਇੱਕ ਕਿਸੇ ਦਾ ਘਰ ਦਾ ਬੇੜਾ ਮੁੰਡਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚ ਅਤਵਾਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਦੇਖ ਕੇ ਜਦੋਂ ਆਉਂਦੇ ਨਾ ਪੇਚੀਆਂ ਦੇ ਉੱਤੇ ਹੱਸਦੇ ਆ ਮੁਸ਼ਕਿਲੀਆਂ ਮਾਰਦੇ ਉਹਨੀਆਂ ਮਾਰਦੇ ਇੱਕ ਦੂਸਰੇ ਨੂੰ ਬੜਾ ਔਖਾ ਇਹ ਦਿਨ ਅਸੀਂ ਹੁਣ ਜਲੀਲ ਹੁੰਦੇ ਆ 4 ਸਾਲ ਪਰ ਮੈਨੂੰ ਇਸ ਗੱਲ ਦਾ ਅਲੰਬ ਨਹੀਂ ਬਰਬਾਦਤਾ ਤੇ ਕਿਉਂਕਿ ਮੈਂ ਬੱਚਾ ਹੀ ਜਲੀਲ ਹੁਣ ਖਤਰਾ ਹੈ ਮਾਰਾ ਜੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਟੜਾ ਧੜਕ ਮਿੰਟ ਦੇ ਵਿੱਚ ਗਾਲਾਂ ਜੇ ਉਹ ਜੋ ਬੱਕੇ ਜਾਂਦੋਂ ਡੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚ ਪੁੱਤ ਦਾ ਇਨਸਾਫ ਧੇਰ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰਤੇ ਜਾ ਕੇ ਹਲਕ ਜਗਾਉਣੀ ਪਈ ਮੈਂ ਜਾਵਾਂ ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸੇਰਾ ਜਿਹੜਾ ਤੁਹਾਡੇ ਚਰਨਾ 'ਚ ਝੁਕਦਾ ਤੁਸੀਂ ਦੂਰੋਂ ਨੇੜੋਂ ਮੇਰਾ ਕਹੇ ਤੇ ਮਹਾਰਾਸ਼ਟਰ ਤੋਂ ਵੀ ਗੁਨਾ ਕਾਇ ਹੈ ਹੋਇਆ ਬਹੁਤ ਬੱਧੀ ਗੱਲ ਹੈ ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਕੱਠ ਜਿਆਦਾ ਹੋ ਜਾਂਦੇ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰਿਓ ਉਸ ਗੱਲ ਤੇ ਵੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਣਾ ਭਾਵਕ ਹੋਇਆ ਉਹ ਹਿਸਾਬ ਦੇ ਤੋ ਉੱਤ ਨਿਕਲ ਜਾਂਦਾ ਜਵਾਨ ਚੋ ਦਾ ਸੰਗਤ ਮਾਫ ਕਰਦੇ ਹੋਗਾ ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਇਹ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ